ਇਹ ਗੱਲ ਕਹੀ ਜਾਂਦੀ ਕਿ ਪੰਜਾਬ ਆਪਣੀਆਂ ਮੰਗਾਂ ਰੱਖੇ, ਪੰਜਾਬ ਆਪਣੀ ਗੱਲ ਕਰੇ, ਕਿਉਂਕਿ ਪੰਜਾਬ ਦੇ ਕਿਸਾਨਾਂ ਦੀ ਦੁਰਦਸ਼ਾ ਹੋ ਰਹੀ ਹੈ ਤੇ ਤੁਸੀਂ ਠੇਕਾ ਪੂਰੇ ਮੁਲਕ ਦਾ ਚੱਕਿਆ ਸਿਰ ਤੇ।
ਉਹ ਇਹ ਗੱਲਾਂ ਕਰਨ ਵਾਲਿਆਂ ਗੱਲਾਂ ਕਰਨੀਆਂ, ਮੈਂ ਤੁਹਾਨੂੰ ਬੜੀ ਕ੍ਰਿਸਟਲ ਕਲੀਅਰ ਗੱਲ ਦੱਸ ਦਿੰਨਾ। ਉਸ ਵੇਲੇ ਤਿੰਨ ਚੀਜ਼ਾਂ ਦੇ ਨਾਲ ਪੰਜਾਬ ਦੇ ਵਿੱਚੋਂ ਜਿਹੜੀ ਕਣਕ ਪੈਦਾ ਹੋਈ, ਦੇਸ਼ ਦੇ ਅੰਨ ਭੰਡਾਰ 'ਚ ਬਿਆਸੀ ਪ੍ਰਤੀਸ਼ਤ ਕਣਕ ਪੰਜਾਬ ਨੇ ਯੋਗਦਾਨ ਦਿੱਤਾ ਸੱਠ, ਇਕਾਹਠ, ਬਾਹਠ, ਪੈਂਹਠ ਦੇ ਵਿੱਚ
ਹਾਂ, ਮਤਲਬ ਪੂਰੇ ਮੁਲਕ ਦੇ ਵਿੱਚ ਬਿਆਸੀ ਪਰਸੈਂਟ,
ਬਿਆਸੀ ਪਰਸੈਂਟ। ਹੁਣ ਝੁਠਲਾਓ ਪੰਜਾਬ ਕਿਉਂ ਪਹਿਲੇ 'ਚ ਨਹੀਂ ਆਇਆ? ਮੈਂ ਤਾਂ ਹੀ ਕਹਿ ਰਿਹਾ, ਲੋਕਾਂ ਨੂੰ ਤੇ ਗੱਲਾਂ ਹੀ ਨਹੀਂ ਗੀਆਂ ਪਤਾ। ਹੁਣ ਅੱਜ ਦੇ ਦਿਨ ਦੀ ਮੈਂ ਜੇ ਗੱਲ ਕਰਾਂ, ਅੱਜ ਇਕਵੰਜਾ ਪਰਸੈਂਟ ਪੰਜਾਬ ਦੇ ਵਿੱਚ ਯੋਗਦਾਨ ਹੈ ਸੈਂਟਰਲ ਫੂਡ ਪੂਲ ਦੇ ਵਿੱਚ ਸੰਨ ਦੋ ਹਜ਼ਾਰ ਤੇਈ ਚੌਵੀ ਦੀ ਕਣਕ ਦਾ,
ਇੱਕ ਪਾਸੇ ਪੰਜਾਹ ਪਰਸੈਂਟ ਲਗਭਗ ਤੇ ਇੱਕ ਪਾਸੇ ਕੱਲਾ ਪੰਜਾਹ ਪੰਜਾਹ ਪਰਸੈਂਟ ਪੂਲ ਕਰ ਰਿਹਾ।
ਕੱਲਾ ਪੰਜਾਬ। ਹੁਣ ਉਹ ਆ ਕੇ ਜਿਹਨੇ ਬਹਿਸ ਕਰਨੀ ਖੁੱਲੇ ਮੰਚ ਤੇ ਆ ਕੇ ਬਹਿਸ ਕਰ ਲਵੇ ਕਿ ਐਮਐਸਪੀ ਦੀ ਗਰੰਟੀ ਕਿਉਂ ਮੰਗਦੇ ਆ। ਸਾਡੇ ਪੰਜਾਬ ਦਾ ਰਕਬਾ ਹੈ ਬਹੁਤ ਛੋਟਾ ਜਿਹਾ, ਦੋ ਪਰਸੈਂਟ, ਪਚਵੰਜਾ ਹਜ਼ਾਰ ਸਕੁਅਰ ਕਿਲੋਮੀਟਰ ਦੇ ਵਿੱਚ ਅਸੀਂ ਸਾਰਾ ਜਗ੍ਹਾ ਹੈ।
ਜੀ।
ਇਕੱਤੀ ਲੱਖ ਹੈਕਟੇਅਰ ਦੇ ਵਿੱਚ ਅਸੀਂ ਝੋਨਾ ਲਾਉਂਦੇ ਆ ਤੇ ਚੌਂਤੀ ਲੱਖ ਹੈਕਟੇਅਰ 'ਚ ਅਸੀਂ ਕਣਕ ਲਾਉਂਦੇ ਆ। ਬਾਨਵੇਂ ਤਰਾਨਵੇਂ ਲੱਖ ਹੈਕਟੇਅਰ ਦੇ ਵਿੱਚ ਮੱਧ ਪ੍ਰਦੇਸ਼ 'ਚ ਕਣਕ ਹੋਈ ਹੈ।
ਹੂੰ
ਅਠਾਨਵੇਂ ਨੜਿਨਵੇਂ ਲੱਖ ਹੈਕਟੇਅਰ ਦੇ ਵਿੱਚ ਯੂਪੀ 'ਚ ਹੋਈ। ਟੋਟਲ ਹੋ ਗਈ ਇੱਕ ਸੌ ਅੱਸੀ ਲੱਖ ਹੈਕਟੇਅਰ ਕਣਕ ਹੋ ਗਈ ਇਸ ਰਕਬੇ 'ਚ ਬੀਜੀ ਗਈ।
ਹੂੰ
ਪੰਜਾਬ ਨੇ ਕਿੰਨੀ ਬੀਜੀ? ਚੌਂਤੀ ਲੱਖ, ਛੇਵਾਂ ਹਿੱਸਾ ਵੀ ਹੋ ਗਿਆ।
ਹੂੰ ਹੂੰ।
ਛੇਵੇਂ ਹਿੱਸੇ ਨੇ ਇਕਵੰਜਾ ਪਰਸੈਂਟ ਕਣਕ ਦਿੱਤੀ ਦੇਸ਼ ਨੂੰ।